ਪ੍ਰੈਸ ਕਾਨਫਰੰਸ ਸਰਦਾਰ ਤਰਸੇਮ ਸਿੰਘ ਨੇ ਪਹਿਲਾਂ ਕੀਤੀ, ਜਿਹੜੀ ਅੰਮ੍ਰਿਤਸਰ ਦੇ ਵਿੱਚ ਹੋਈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਸੰਬੰਧੀ ਜਾਂ ਇਸ ਪੁਨਰ ਸੁਰਜੀਤ ਅਕਾਲੀ ਦਲ ਦੇ ਨਾਲ ਗੱਠਜੋੜ ਸੰਬੰਧੀ ਕੁਝ ਬਿਆਨ ਉਹਨਾਂ ਨੇ ਦਿੱਤਾ ਔਰ ਉਸ ਦੇ ਨਾਲ ਨਾਲ ਉਹਨਾਂ ਨੇ ਬੀਬੀ ਸਤਵੰਤ ਕੌਰ ਸੰਬੰਧੀ ਇਹ ਵੀ ਆਖਿਆ ਕਿ ਜਿਹੜੀ ਗੱਲ ਬੀਬੀ ਸਤਵੰਤ ਕੌਰ ਨੇ ਕਹੀ ਹੈ ਉਹ ਸਤਿਕਾਰਯੋਗ ਹੈ, ਪਰ ਪੂਰੇ ਪੰਥ ਨੂੰ ਇੱਕ ਪਾਸੇ ਇਕੱਠੇ ਹੋਣ ਦੀ ਲੋੜ ਹੈ। ਹਾਲਾਂਕਿ ਉਹਨਾਂ ਨੇ ਉੱਥੇ ਜ਼ਰੂਰ ਉਹਨਾਂ ਦੇ ਉਸ ਬਿਆਨ ਨੂੰ, ਉਸ ਟਿੱਪਣੀ ਨੂੰ ਸੁਧਾਰਿਆ, ਪਰ ਉਹਨਾਂ ਦੇ ਇਸ ਬਿਆਨ ਤੋਂ ਬਾਅਦ ਪੁਨਰ ਸੁਰਜੀਤ ਅਕਾਲੀ ਦਲ ਨੇ ਧੰਨਵਾਦ ਵੀ ਕੀਤਾ। ਹੁਣ ਸਵਾਲ ਇਹ ਖੜਾ ਹੋ ਗਿਆ ਸੀ ਕਿ ਕੀ ਇਹ ਦੋ ਪਾਰਟੀਆਂ ਜਿਹੜੀਆਂ ਨੇ, ਅਕਾਲੀ ਦਲ ਵਾਰਿਸ ਪੰਜਾਬ ਦੇ ਔਰ ਪੁਨਰ ਸੁਰਜੀਤ ਅਕਾਲੀ ਦਲ, ਇਹ ਦੋਵੇਂ ਗੱਠਜੋੜ ਕਰਨਗੀਆਂ? ਹਾਲਾਂਕਿ ਸਰਦਾਰ ਤਰਸੇਮ ਸਿੰਘ ਨੇ ਉਸ ਵੇਲੇ ਇਹ ਕਲੀਅਰ ਕਰ ਦਿੱਤਾ ਸੀ ਕਿ ਅਜੇ ਗੱਠਜੋੜ ਸੰਬੰਧੀ ਕੋਈ ਵਿਚਾਰ ਨਹੀਂ ਹੈ, ਕੋਈ ਪਲਾਨ ਨਹੀਂ ਹੈ, ਪਰ ਜੇ ਹੋਵੇਗਾ ਤਾਂ ਜ਼ਰੂਰ ਇਸ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਉਸ ਤੋਂ ਬਾਅਦ ਇਹ ਐਂ ਪ੍ਰਤੀਤ ਹੋਣ ਲੱਗ ਗਿਆ ਸੀ ਕਿ ਸ਼ਾਇਦ ਇਹ ਗੱਠਜੋੜ ਡਾਇਰੈਕਟ ਨਾ ਹੋਵੇ, ਇਨਡਾਇਰੈਕਟ ਹੋਵੇ, ਕਿਉਂਕਿ ਉਹਨਾਂ ਨੇ ਚਰਚਾਵਾਂ ਵਿੱਚ ਇਹ ਵੀ ਕਿਹਾ ਕਿ ਅਸੀਂ ਜ਼ਰੂਰ ਚਾਹਾਂਗੇ ਕਿ ਭਾਈ ਸੰਦੀਪ ਸਿੰਘ ਚੋਣ ਲੜੇ ਉਹਨਾਂ ਦੇ ਵੱਲੋਂ, ਪਰ ਸੰਦੀਪ ਸਿੰਘ ਦੇ ਪਰਿਵਾਰ ਦਾ ਵੀ ਬਿਆਨ ਆ ਜਾਂਦਾ ਹੈ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜੀ ਜਾਵੇਗੀ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਪ੍ਰਤੀਤ ਹੋ ਰਿਹਾ ਹੈ ਕਿ ਇੱਕ ਇਨਡਾਇਰੈਕਟ ਗੱਠਜੋੜ ਹੋ ਸਕਦਾ ਹੈ ਦੋਵਾਂ ਦੇ ਵਿੱਚ। ਹੁਣ ਦੁਬਾਰਾ ਸਰਦਾਰ ਤਰਸੇਮ ਸਿੰਘ ਨੇ ਜ਼ਿਕਰ ਕੀਤਾ ਗੱਠਜੋੜ ਸੰਬੰਧੀ, ਦੁਬਾਰਾ ਜ਼ਿਕਰ ਕੀਤਾ ਗਿਆਨੀ ਹਰਪ੍ਰੀਤ ਸਿੰਘ, ਬੀਬੀ ਸਤਵੰਤ ਕੌਰ ਸੰਬੰਧੀ, ਪਰ ਐਤਕੀ ਜਿਹੜੀ ਉਹਨਾਂ ਦੇ ਬਿਆਨ ਦੀ ਬਣਤਰ ਹੈ ਉਹ ਥੋੜੀ ਡਿਫਰੈਂਟ ਨਜ਼ਰ ਆ ਰਹੀ ਹੈ ਪਿਛਲੀ ਕਾਨਫਰੰਸ ਦੇ ਬਿਆਨ ਤੋਂ। ਖੈਰ, ਹੋ ਸਕਦਾ ਹੈ ਕਈ ਵਾਰ ਬਿਆਨ ਦਿੰਦਿਆਂ ਹੋਇਆਂ ਬਿਆਨ ਦੀ ਤਰਜ਼ ਬਦਲ ਜਾਂਦੀ ਹੈ, ਬੋਲਣ ਦਾ ਵੇ ਬਦਲ ਜਾਂਦਾ ਹੈ, ਪਿਚ ਟੋਨ ਕੁਝ ਬਦਲ ਜਾਂਦਾ ਹੈ, ਬਹੁਤ ਵਾਰੀ ਇਸ ਤਰ੍ਹਾਂ ਦੀਆਂ ਸਿਚੁਏਸ਼ਨਸ ਹੁੰਦੀਆਂ ਨੇ। ਪਰ ਸਵਾਲ ਇਹ ਹੈ ਕਿ ਕੀ ਇਸ ਨੂੰ ਸਿਆਸੀ ਰੂਪ ਵੀ ਦੇਣਾ ਚਾਹੀਦਾ ਹੈ, ਕੀ ਇਸ ਨੂੰ ਸਿਆਸੀ ਨਜ਼ਰੀਏ ਨਾਲ ਵੀ ਵੇਖਣਾ ਚਾਹੀਦਾ ਹੈ? ਇਹਨਾਂ ਸਾਰੇ ਸਵਾਲਾਂ ਦਾ ਜਵਾਬ ਉਸ ਵੇਲੇ ਮਿਲੇਗਾ, ਇਹ ਸਾਰੇ ਸਵਾਲਾਂ ਦੇ ਉੱਤੇ ਵਿਰਾਮ ਉਸ ਵੇਲੇ ਲੱਗੇਗਾ ਜਦੋਂ ਕੋਈ ਐਗਜ਼ੈਕਟ ਇਨਫੋਰਮੇਸ਼ਨ ਸਾਹਮਣੇ ਆ ਜਾਊਗੀ ਜਾਂ ਫਿਰ ਜਦੋਂ ਤਰਨਤਾਰਨ ਜ਼ਿਮਨੀ ਚੋਣ ਆ ਢੁੱਕੇਗੀ, ਉਦੋਂ ਇਹ ਦੋਵੇਂ ਪਾਰਟੀਆਂ ਕਿਸ ਤਰ੍ਹਾਂ ਰਿਐਕਟ ਕਰਦੀਆਂ ਨੇ, ਕਿਸ ਤਰ੍ਹਾਂ ਇਹ ਅੱਗੇ ਚੱਲਦੀਆਂ ਨੇ, ਕਿਸ ਤਰ੍ਹਾਂ ਵੱਧਦੀਆਂ ਨੇ, ਉਹ ਇਹ ਉਸ ਵਕਤ ਦੀ ਗਰਭ ਦੇ ਵਿੱਚ ਪਿਆ ਹੋਇਆ ਜਵਾਬ ਹੈ। ਪਰ ਉਦੋਂ ਤੱਕ ਵਾਸਤੇ ਬਹੁਤ ਸਾਰੀਆਂ ਕਿਆਸ ਰਾਈਆਂ ਉੱਠ ਰਹੀਆਂ ਨੇ। ਇਹਦੇ ਦਰਮਿਆਨ ਸਰਦਾਰ ਤਰਸੇਮ ਸਿੰਘ ਦਾ ਇਹ ਨਵਾਂ ਬਿਆਨ ਕੀ ਕਹਿੰਦੇ ਨੇ, ਆਓ ਸੁਣਦੇ ਹਾਂ।
ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਪੰਜਾਬ ਨਾਲ ਹਮੇਸ਼ਾ ਹੀ ਵਿਤਕਰਾ ਕੀਤਾ ਜਾਂਦਾ। ਨਾ ਤੇ ਪੰਜਾਬ ਸਰਕਾਰ ਅੱਗੇ ਆ ਰਹੀ ਹੈ ਹੜ੍ਹ ਪੀੜਤਾਂ ਵਾਸਤੇ, ਨਾ ਕੇਂਦਰ ਸਰਕਾਰ ਹੀ ਬਹੁਤ ਲੇਟ ਜਾਗੀ ਤੇ ਉਹ ਵੀ 1600 ਕਰੋੜ ਦਾ ਜਿਹੜਾ ਉਹ ਕਹਿ ਕੇ ਗਏ ਆ, ਉਹ ਬਹੁਤ ਥੋੜਾ ਜਿਹੇ ਨੁਕਸਾਨ ਦੇ ਮੁਕਾਬਲੇ। ਇਹ ਮੇਰਾ ਖਿਆਲ ਹੈ ਕਿ ਕਮ ਸੇ ਕਮ 50,000 ਕਰੋੜ ਦੇ ਆਸ-ਪਾਸ ਨੁਕਸਾਨ ਹੋਇਆ ਹੋਊਗਾ ਘੱਟੋ ਘੱਟ। ਤੇ ਇਸ ਕਰਕੇ ਜਿਹੜਾ 12,000 ਕਰੋੜ ਦਾ ਜਿਹੜਾ ਉਹ ਕਹਿ ਕੇ ਗਏ, ਉਹ ਵੀ ਪਤਾ ਨਹੀਂ ਲੱਗ ਰਿਹਾ ਕਿੱਥੇ ਚਲਾ ਗਿਆ। ਦੂਸਰਾ, ਜੋ 2 ਦਿਨ ਦਾ ਸੈਸ਼ਨ ਹੋਇਆ, ਉੱਥੇ ਵੀ ਕੁਝ ਨਹੀਂ ਨਿਕਲਿਆ। ਉੱਥੇ ਵੀ ਹੜ੍ਹ ਪੀੜਤਾਂ ਵਾਸਤੇ ਤਾਂ ਕੋਈ ਗੱਲ ਨਹੀਂ ਨਿਕਲੀ, ਆਪਸੀ ਮਿਹਣੋ ਮਿਹਣੀ ਹੋ ਕੇ ਤੇ ਉਹ 2 ਦਿਨ ਖਰਾਬ ਕੀਤੇ ਗਏ। ਇਹ ਉਹ ਵੀ ਪੰਜਾਬ ਦੇ ਲੋਕਾਂ ਨੂੰ ਸਾਰਾ ਪਤਾ ਹੀ ਆ ਵੀ ਉਹ ਕੀ ਹੋ ਰਿਹਾ। ਪੰਜਾਬ ਦੇ ਲੋਕਾਂ ਦੀ, ਹੜ੍ਹ ਪੀੜਤਾਂ ਦੀ ਜਾਂ ਕਿਸੇ ਮਸਲੇ ਤੇ ਵੀ ਕੋਈ ਚਿੰਤਾ ਨਹੀਂ, ਬਸ ਇਹ ਆਪੋ ਆਪਣੀ ਕੁਰਸੀ ਨੂੰ ਬਚਾਉਣ ਦਾ ਸਾਰਾ ਖੇਲ ਰਚਿਆ।
ਕਹਿੰਦੇ ਨਜਾਇਜ਼ ਵਿਰੋਧੀ ਆਰੋਪ ਲਾ ਰਹੇ ਕਿ ਨਜਾਇਜ਼ ਮਾਈਨਿੰਗ ਕਰਕੇ ਹੜ੍ਹ ਆਏ ਆ, ਤੁਹਾਨੂੰ ਕੀ ਲੱਗਦਾ ਹੈ?
ਨਹੀਂ, ਇਹ ਤੇ ਆਪਾਂ ਨੂੰ ਪਤਾ ਹੀ ਹੈ ਕਿ ਨਜਾਇਜ਼ ਮਾਈਨਿੰਗ ਵੀ ਹੋ ਰਹੀ ਆ, ਕੋਈ ਪ੍ਰਬੰਧ ਕਿਸੇ ਤਰੀਕੇ ਦਾ ਹੈ ਨਹੀਂ, ਹਰ ਪਾਸੇ ਮਾਫੀਆ ਹਾਵੀ ਆ, ਉਹ ਨਜਾਇਜ਼ ਮਾਈਨਿੰਗ ਵੀ ਹੋ ਸਕਦੀ ਆ। ਹੜ੍ਹਾਂ ਤੋਂ ਪਹਿਲਾਂ ਜੋ ਪ੍ਰਬੰਧ ਕਰਨੇ ਹੁੰਦੇ ਉਹ ਵੀ ਨਹੀਂ ਹੋਏ ਸਰਕਾਰ ਵੱਲੋਂ। ਇਹ ਬਹੁਤ ਚੀਜ਼ਾਂ ਜਿਹੜੀਆਂ ਕਿ ਸਾਰੀਆਂ ਚੀਜ਼ਾਂ, ਜਿਹੜਾ ਡੈਮਾਂ ਦਾ ਕੰਟਰੋਲ ਆ, ਉੱਥੋਂ ਵੀ ਗਲਤੀਆਂ ਹੋਈਆਂ, ਅੱਗੇ ਕੋਈ ਨਾ ਪ੍ਰਬੰਧ ਹੋਣ ਦੀ ਵਜ੍ਹਾ ਨਾਲ ਬਹੁਤ ਵੱਡੇ ਪੱਧਰ ਤੇ ਜਿਹੜਾ ਨੁਕਸਾਨ
ਏਕਤਾ ਕਿਵੇਂ ਹੋ ਸਕਦੀ ਹੈ?
ਗਿਆ। ਜਿੱਦਾਂ ਅਸੀਂ ਗੁਰੂ ਦੀ ਸਿੱਖਿਆ ਤੋਂ ਦੂਰ ਹੋ ਗਏ, ਇੱਕ ਦੂਜੇ ਦੇ ਉੱਪਰ ਇਲਜ਼ਾਮਬਾਜ਼ੀ ਕਰ ਰਹੇ ਹਾਂ, ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੀ ਹੈ ਕਿ ਉਹੀ ਕੋਈ ਵਿੱਧ ਬਣਾਉਣ। ਬਾਕੀ ਜਿਹੜੀਆਂ ਮੇਰਾ ਖਿਆਲ ਹੈ ਕਿ ਪਹਿਲਾਂ ਵੀ ਬਹੁਤ ਵੱਡੀ ਪੱਧਰ ਤੇ ਕੋਸ਼ਿਸ਼ਾਂ ਹੋ ਚੁੱਕੀਆਂ, ਕਦੀ ਸਫਲ ਨਹੀਂ ਹੁੰਦੀਆਂ, ਪਰ ਫਿਰ ਵੀ ਉਮੀਦ ਕਰਦੇ ਰਹਿਣਾ ਚਾਹੀਦਾ, ਵਾਧੇ ਰਹਿਣਾ ਚਾਹੀਦਾ। ਅਸੀਂ ਤੇ ਚਾਹੁੰਦੇ ਹਾਂ ਕਿ ਪੰਥਕ ਏਕਤਾ ਜਲਦੀ ਜਲਦੀ, ਪੂਰੇ ਪੰਜਾਬੀਆਂ ਦੀ ਏਕਤਾ ਜਲਦੀ ਜਲਦੀ ਹੋਵੇ, ਕਿ ਜੋ ਪੰਜਾਬ ਦੀ ਹੋਂਦ ਨੂੰ ਖਤਮ ਕੀਤਾ ਜਾ ਰਿਹਾ, ਪੰਜਾਬ ਦੀ ਬੋਲੀ ਨੂੰ, ਪੰਜਾਬ ਦੇ ਪਾਣੀ ਲੁੱਟੇ ਜਾ ਰਹੇ ਆ, ਸਾਰੀਆਂ ਚੀਜ਼ਾਂ ਤੇ ਤਾਂ ਹੀ ਰੋਕ ਲੱਗਦੀ ਜੇ ਸਾਰੇ ਪੰਜਾਬੀ ਇਕਜੁੱਟ ਹੋਣਗੇ। ਤਾਂ।